ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਲਾਲੋ ਦੇ ਘਰ ਕਿਉਂ ਗਏ ਸਨ, ਕੀ ਕਾਰਨ ਸੀ। ਆਓ ਇਸ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ। ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਯਾਤਰਾ ਕਰਦੇ ਹੋਏ ਸੈਦਪੁਰ ਪਹੁੰਚ ਜਾਂਦੇ ਹਨ ਅਤੇ ਉਸ ਪਿੰਡ ਵਿੱਚ ਭਾਈ ਲਾਲੋ ਜੀ ਰਹਿੰਦੇ ਹਨ। ਉਹ ਇੱਕ ਨੇਕ ਅਤੇ ਇਮਾਨਦਾਰ, ਸੱਚਾ ਸੁੱਚਾ ਅਤੇ ਸਿਦਕ ਵਾਲਾ ਇਨਸਾਨ ਹੈ। ਭਾਈ ਲਾਲੋ ਜੀ ਘਟੋੜਾ ਜਾਤ ਦੇ ਤਰਖਾਣ ਸਨ। ਭਾਈ ਲਾਲੋ ਜੀ ਦੇ ਘਰੋਂ ਜੋ ਬੀਬੀ ਸੀ, ਉਹ ਇੱਕ ਬੜੀ ਬਹੁਤ ਵੱਡੀ ਭਾਵਨਾ ਵਾਲੀ ਔਰਤ ਸੀ। ਇਹਨਾਂ ਦੇ ਘਰ ਇੱਕ ਇਕਲੌਤੀ ਪੁੱਤਰੀ ਹੀ ਸੀ ਅਤੇ ਹੋਰ ਕੋਈ ਔਲਾਦ ਨਹੀਂ ਸੀ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਲਾਲੋ ਦੇ ਘਰ ਸੈਦਪੁਰ ਵਿਖੇ ਪਹੁੰਚਦੇ ਹਨ, ਭਾਈ ਲਾਲੋ ਜੀ ਆਪਣੇ ਘਰ ਵਿੱਚ ਬੈਠੇ ਮਿਸਤਰੀ ਦਾ ਕੰਮ ਕਰ ਰਹੇ ਸਨ, ਤਰਖਾਣ ਦਾ ਕੰਮ ਕਰ ਰਹੇ ਸਨ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਇਸ ਦੇ ਘਰ ਕੋਲ ਆ ਕੇ ਆਵਾਜ਼ ਲਾਉਂਦੇ ਹਨ ਕਿ ਲਾਲੋ, ਤੁਸੀਂ ਘਰ ਹੋ? ਤਾਂ ਲਾਲੋ ਬੜੇ ਹੀ ਅਦਬ ਤੇ ਸਤਿਕਾਰ ਦੇ ਨਾਲ ਉੱਠ ਕੇ ਕਹਿਣ ਲੱਗਾ, ਹਾਂਜੀ, ਮੈਂ ਘਰ ਹਾਂ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉਸ ਦੇ ਘਰ ਚਲੇ ਜਾਂਦੇ ਹਨ। ਤਾਂ ਭਾਈ ਲਾਲੋ ਪੁੱਛਣ ਲੱਗਾ ਕਿ ਕਿ ਸਾਧੂ ਸੰਤ ਜੀ, ਤੁਸੀਂ ਕੌਣ ਹੋ ਅਤੇ ਕਿੱਥੋਂ ਆਏ ਹੋ? ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਅਸੀਂ ਮੁਸਾਫਰ ਹਾਂ। ਅੱਗੋਂ ਭਾਈ ਲਾਲੋ ਕਹਿਣ ਲੱਗਾ ਕਿ ਸਾਧੂ ਜੀ, ਇਹ ਸਾ ਉਂਝ ਤਾਂ ਇਹ ਸਾਰਾ ਸੰਸਾਰ ਹੀ ਰਾਹਗੀਰ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਲਾਲੋ ਨੂੰ ਪੁੱਛਦੇ ਹਨ ਕਿ ਲਾਲੋ, ਤੂੰ ਕੀ ਕਰ ਰਿਹਾ ਹੈ? ਤਾਂ ਭਾਈ ਲਾਲੋ ਕਹਿਣ ਲੱਗਾ ਕਿ ਪਾਤਸ਼ਾਹ ਜੀ, ਮੈਂ ਕਿੱਲੇ ਘੜ ਰਿਹਾ ਹਾਂ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਹੱਸ ਕੇ ਕਹਿਣ ਲੱਗੇ ਕਿ ਭਾਈ ਲਾਲੋ, ਤੂੰ ਸਾਰੀ ਉਮਰ ਕਿੱਲੇ ਹੀ ਘੜੀ ਜਾਏਂਗਾ? ਤਾਂ ਪਾਤਸ਼ਾਹ ਜੀ ਦੀ ਇਹ ਗੱਲ ਸੁਣ ਕੇ ਅੱਗੋਂ ਭਾਈ ਲਾਲੋ ਕਹਿਣ ਲੱਗਾ, ਪਾਤਸ਼ਾਹ ਜੀ, ਕਿਰਤ ਦਾ ਕੀ ਹੈ, ਜਿੰਨਾ ਚਿਰ ਮਰਜ਼ੀ ਕਰੀ ਜਾਓ। ਕਿ ਮੈਂ ਤੁਹਾਨੂੰ ਪੁੱਛਿਆ ਸੀ ਤੁਸੀਂ ਕੌਣ ਹੋ ਅਤੇ ਕਿੱਥੋਂ ਆਏ ਹੋ, ਮੈਂ ਤੁਹਾਨੂੰ ਪਹਿਚਾਣਿਆ ਨਹੀਂ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਅੱਗੋਂ ਕਹਿਣ ਲੱਗੇ ਕਿ ਭਾਈ ਲਾਲੋ, ਤੂੰ ਇੱਕ ਵਾਰੀ ਪਹਿਚਾਣ ਤਾਂ ਸਹੀ, ਤੈਨੂੰ ਆਪੇ ਸਭ ਕੁਝ ਪਤਾ ਚੱਲ ਜਾਏਗਾ। ਤਾਂ ਜਦੋਂ ਭਾਈ ਲਾਲੋ ਜੀ ਨੂੰ ਮਰਦਾਨਾ ਕਹਿਣ ਲੱਗਾ ਕਿ ਇਹ ਨਿਰੰਕਾਰ ਗੁਰੂ ਨਾਨਕ ਪਾਤਸ਼ਾਹ ਜੀ ਹਨ, ਜੋ ਕਿ ਤਲਵੰਡੀ ਤੋਂ ਆਏ ਹਨ, ਤਾਂ ਬਸ ਫਿਰ ਇੰਨੀ ਗੱਲ ਕਹਿਣ ਦੀ ਦੇਰ ਹੀ ਸੀ, ਤਾਂ ਭਾਈ ਲਾਲੋ ਉਸੇ ਵਕਤ ਸਾਰੇ ਕੰਮਕਾਰ ਛੱਡ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਢਹਿ ਪੈਂਦਾ ਹੈ। ਪਰ ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਅਤੇ ਭਾਈ ਲਾਲੋ ਜੀ ਪਹਿਲਾਂ ਕਦੇ ਵੀ ਆਪਸ ਵਿੱਚ ਨਹੀਂ ਮਿਲੇ ਸਨ। ਇਹ ਉਹਨਾਂ ਦਾ ਆਪਸੀ ਪਹਿਲੀ ਵਾਰ ਮਿਲਾਪ ਹੋਇਆ ਸੀ। ਪਰ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਹਿਮਾ ਦੂਰ ਦੂਰ ਤੱਕ ਹੋਣ ਕਰਕੇ ਪਾਤਸ਼ਾਹ ਜੀ ਬਾਰੇ ਬਹੁਤ ਸਾਰੇ ਲੋਕ ਜਾਣਦੇ ਸਨ।
ਅਤੇ ਉਹਨਾਂ ਲੋਕਾਂ ਦੇ ਵਿੱਚੋਂ ਵੀ ਭਾਈ ਲਾਲੋ ਜੀ ਇੱਕ ਸਨ। ਭਾਈ ਲਾਲੋ ਦੇ ਘਰ ਗੁਰੂ ਨਾਨਕ ਪਾਤਸ਼ਾਹ ਜੀ ਪਹਿਲੀ ਵਾਰ ਜਾਂਦੇ ਹਨ। ਸਾਧ ਸੰਗਤ ਜੀ, ਭਾਈ ਲਾਲੋ ਜੀ ਦੀ ਨੀਅਤ ਬਹੁਤ ਉੱਚੀ ਅਤੇ ਸੁੱਚੀ ਸੀ ਅਤੇ ਉਹਨਾਂ ਦਾ ਮਨ ਬੜਾ ਨਿਰਮਲ ਸੀ। ਇਸੇ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਲਾਲੋ ਦੇ ਘਰ ਭਾਈ ਲਾਲੋ ਤੇ ਕਿਰਪਾ ਕਰਨ ਲਈ ਪਹੁੰਚੇ ਹਨ। ਗੁਰੂ ਨਾਨਕ ਪਾਤਸ਼ਾਹ ਜੀ ਭਾਈ ਲਾਲੋ ਦੇ ਘਰ ਪਹੁੰਚੇ ਹਨ ਅਤੇ ਦੂਸਰੇ ਪਾਸੇ ਸੈਦਪੁਰ ਦਾ ਇੱਕ ਜ਼ਾਲਮ ਖਾਂ ਸੀ ਅਤੇ ਉਸ ਜ਼ਾਲਮ ਖਾਨ ਜ਼ਾਲਮ ਖਾਂ ਦਾ ਇੱਕ ਨੌਕਰ ਸੀ ਜੋ ਕਿ ਸਾਰੇ ਕੰਮ ਕਾਰ ਸੰਭਾਲਦਾ ਸੀ। ਉਸ ਦਾ ਨਾਮ ਮਲਕ ਭਾਗੋ ਸੀ। ਸਾਧ ਸੰਗਤ ਜੀ, ਉਹਨਾਂ ਸਮਿਆਂ ਦੇ ਵਿੱਚ ਊਚ ਨੀਚ ਜਾਤ ਦਾ ਇੱਕ ਬਹੁਤ ਵੱਡਾ ਬਹੁਤ ਵੱਡਾ ਵਰਤਾਓ ਕੀਤਾ ਜਾਂਦਾ ਸੀ, ਭੇਦਭਾਵ ਕੀਤਾ ਜਾਂਦਾ ਸੀ। ਗੁਰੂ ਨਾਨਕ ਪਾਤਸ਼ਾਹ ਜੀ ਭਾਈ ਲਾਲੋ ਜੀ ਦੀ ਹੱਕ ਸੱਚ ਦੀ ਕਿਰਤ ਕਮਾਈ ਅਤੇ ਸ਼ਰਧਾ ਭਾਵਨਾ ਤੋਂ ਬੜੇ ਪ੍ਰਸੰਨ ਹੁੰਦੇ ਹਨ। ਇਸੇ ਲਈ ਗੁਰੂ ਨਾਨਕ ਪਾਤਸ਼ਾਹ ਜੀ ਉਸ ਤੇ ਬਖਸ਼ਿਸ਼ ਕਰਨ ਲਈ ਉਹਨਾਂ ਦੇ ਘਰ ਗਏ ਸਨ। ਸਾਧ ਸੰਗਤ ਜੀ, ਪਰਮਾਤਮਾ ਦੀ ਭਗਤੀ ਕਰਨ ਵਾਲਾ, ਉਸ ਦਾ ਨਾਮ ਜਪਣ ਵਾਲਾ ਆਪਣੀ ਪ੍ਰੇਮਾ ਭਗਤੀ ਅਤੇ ਭਾਵ ਦੇ ਨਾਲ ਉਸ ਪਰਮਾਤਮਾ ਨੂੰ ਪਾ ਸਕਦਾ ਹੈ, ਪਰ ਪਰ ਫਿਰ ਉਸ ਕੋਲ ਕੋਈ ਵੀ ਦੁਨੀਆ ਦੀ ਸਹੂਲਤ ਨਾ ਹੋਵੇ, ਕੇਵਲ ਭਾਵਨਾ ਹੋਣੀ ਜ਼ਰੂਰੀ ਹੈ। ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਇਸ ਕਰਕੇ ਗਰੀਬ ਕਿਰਤੀ ਅਤੇ ਕਮਾਈ ਵਾਲੇ ਲਾਲੋ ਦੇ ਘਰ ਗਏ ਸਨ। ਜਦ ਗੁਰੂ ਨਾਨਕ ਪਾਤਸ਼ਾਹ ਜੀ ਉਸ ਦੇ ਘਰ ਜਾ ਕੇ ਆਪਣੇ ਜੀਵਨ ਦੇ ਵਿੱਚ ਪਹਿਲੀ ਵਾਰ ਆਪਣੇ ਮੁਖੋਂ ਇਹ ਫਰਮਾਇਆ ਕਿ ਲਾਲੋ, ਮੈਨੂੰ ਭੁੱਖ ਲੱਗੀ ਹੈ, ਪ੍ਰਸ਼ਾਦਾ ਛਕਣਾ ਹੈ। ਸਾਧ ਸੰਗਤ ਜੀ, ਪਰ ਇੱਕ ਸ਼ਰਧਾ ਤੇ ਭਾਵਨਾ ਦੀ ਗੱਲ ਹੁੰਦੀ ਹੈ, ਪਰ ਦੂਸਰੇ ਪਾਸੇ ਉਸੇ ਪਿੰਡ ਵਿੱਚ ਮਲਕ ਭਾਗੋ ਨੇ ਬ੍ਰਹਮ ਭੋਜ ਕਰ ਲਿਆ ਕਰ ਰਿਹਾ ਹੈ। ਉਸ ਨੇ ਸਾਰੇ ਜਾਤੀਆਂ ਦੇ, ਸਾਰੇ ਜਾਤਾਂ ਪਾਤਾਂ ਦੇ ਲੋਕ ਸੱਦੇ ਹਨ, ਪਰ ਗੁਰੂ ਨਾਨਕ ਪਾਤਸ਼ਾਹ ਜੀ ਉੱਥੇ ਜਾਣ ਦੀ ਬਜਾਏ ਭਾਈ ਲਾਲੋ ਜੀ ਦੀ ਕੁੱਲੀ ਵਿੱਚ ਆ ਕੇ ਪ੍ਰਸ਼ਾਦਾ ਛਕਣ ਲਈ ਕਹਿ ਰਹੇ ਹਨ। ਮਲਕ ਭਾਗੋ ਆਪਣੇ ਨੌਕਰਾਂ ਨੂੰ ਕਹਿੰਦਾ ਹੈ ਕਿ ਸਾਰੇ ਪਿੰਡ ਵਿੱਚ ਜਾ ਕੇ ਸੱਦਾ ਦੇ ਆਓ, ਹਰ ਇੱਕ ਇਸ ਬ੍ਰਹਮ ਭੋਜ ਵਿੱਚ ਆ ਕੇ ਪ੍ਰਸ਼ਾਦਾ ਛਕੇ। ਇਸ ਬ੍ਰਹਮ ਭੋਜ ਦੇ ਵਿੱਚ ਹਰ ਇੱਕ ਗਰੀਬ, ਅਮੀਰ, ਸਾਧੂ, ਸੰਤ, ਹਰ ਕੋਈ ਆ ਕੇ ਪ੍ਰਸ਼ਾਦਾ ਪਾਣੀ ਛਕ ਸਕਦਾ ਹੈ। ਫਿਰ ਮਲਕ ਭਾਗੋ ਨੂੰ ਉਹਨਾਂ ਦੇ ਨੌਕਰ ਕਹਿੰਦੇ ਹਨ ਕਿ ਲਾਲੋ ਖੱਤਰੀ ਦੇ ਘਰ ਇੱਕ ਫਕੀਰ ਆਏ ਹੋਏ ਹਨ। ਇਹ ਗੱਲ ਸੁਣ ਕੇ ਮਲਕ ਭਾਗੋ ਨੂੰ ਬੜਾ ਕ੍ਰੋਧ ਆਉਂਦਾ ਹੈ। ਉਹ ਕਹਿਣ ਲੱਗਾ ਕਿ ਊਚ ਜਾਤ ਦਾ ਹੋ ਕੇ ਨੀਚ ਜਾਤ ਦੇ ਘਰ ਬੈਠਾ ਹੈ, ਉਸ ਨੂੰ ਇਸ ਗੱਲ ਦੀ ਜ਼ਰਾ ਵੀ ਸ਼ਰਮ ਨਹੀਂ ਹੈ। ਤਾਂ ਫਿਰ ਉਹ ਆਪਣੇ ਨੌਕਰਾਂ ਨੂੰ ਭੇਜਦਾ ਹੈ ਕਿ ਤੁਸੀਂ ਜਲਦੀ ਹੀ ਉਸ ਸਾਧੂ ਫਕੀਰ ਨੂੰ ਲੈ ਕੇ ਮੇਰੇ ਕੋਲ ਆਵੋ। ਤਾਂ ਉਸ ਮਲਕ ਭਾਗੋ ਦੇ ਨੌਕਰ ਆ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿੰਦੇ ਹਨ ਕਿ ਮਲਕ ਭਾਗੋ ਨੇ ਤੁਹਾਨੂੰ ਸੱਦਾ ਭੇਜਿਆ ਹੈ ਕਿ ਆ ਕੇ ਤੁਸੀਂ ਬ੍ਰਹਮ ਭੋਜ ਕਰੋ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉਹਨਾਂ ਨੂੰ ਸਖਤ ਮਨ੍ਹਾ ਕਰ ਦਿੰਦੇ ਹਨ। ਤਾਂ ਉਹ ਨੌਕਰ ਵਾਪਸ ਚਲਾ ਜਾਂਦਾ ਹੈ। ਤਾਂ ਮਲਕ ਭਾਗੋ ਦੁਬਾਰਾ ਫਿਰ ਆਪਣੇ ਨੌਕਰ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਭੇਜਦਾ ਹੈ ਅਤੇ ਕਹਿਣ ਲੱਗਾ ਕਿ ਜਾ ਕੇ ਤੁਸੀਂ ਉਸ ਸਾਧੂ ਫਕੀਰ ਨੂੰ ਕਹੋ ਕਿ ਮੈਂ ਚਾਰੇ ਵਰਨਾਂ ਦੇ ਲੋਕ ਸੱਦੇ ਹਨ ਅਤੇ ਇਸ ਵਿੱਚ ਲਾਲੋ ਵੀ ਆਵੇ। ਤਾਂ ਉਹ ਨੌਕਰ ਆ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣ ਲੱਗਾ ਕਿ ਸਾਧੂ ਜੀ, ਉਸ ਮਲਕ ਭਾਗੋ ਨੇ ਚਾਰੇ ਵਰਨਾਂ ਦੇ ਲੋਕ ਸੱਦੇ ਹਨ, ਤੁਸੀਂ ਵੀ ਚੱਲੋ ਅਤੇ ਨਾਲ ਇਸ ਲਾਲੋ ਨੂੰ ਵੀ ਲੈ ਚੱਲੋ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਮੈਂ ਕਿਸੇ ਵਰਨ ਦਾ ਨਹੀਂ ਹਾਂ, ਮੇਰਾ ਕੋਈ ਵਰਨ ਨਹੀਂ ਹੈ, ਮੇਰੀ ਕੋਈ ਜਾਤ ਨਹੀਂ ਹੈ, ਕੋਈ ਪਾਤ ਨਹੀਂ ਹੈ। ਤਾਂ ਪਾਤਸ਼ਾਹ ਜੀ ਦੀ ਇਹ ਗੱਲ ਸੁਣ ਕੇ ਉਹ ਨੌਕਰ ਵਾਪਿਸ ਫਿਰ ਚਲਾ ਜਾਂਦਾ ਹੈ। ਇੱਧਰ ਭਾਈ ਲਾਲੋ ਆਪਣੀ ਘਰ ਵਾਲੀ ਨੂੰ ਪੁੱਛਦੇ ਹਨ ਕਿ ਭਗਵਾਨ ਨੇ ਆਪਣੇ ਘਰ ਵਿੱਚ ਖਾਣ ਨੂੰ ਕੀ ਹੈ? ਗੁਰੂ ਨਾਨਕ ਪਾਤਸ਼ਾਹ ਜੀ ਕੁਝ ਛਕਣਾ ਚਾਹੁੰਦੇ ਹਨ, ਉਹਨਾਂ ਨੂੰ ਭੁੱਖ ਲੱਗੀ ਹੈ। ਤਾਂ ਉਸ ਦੀ ਘਰ ਵਾਲੀ ਕਹਿਣ ਲੱਗੀ ਕਿ ਜੀ ਕੋਧਰੇ ਦੀ ਰੋਟੀ ਅਤੇ ਸਾਗ ਹੈ ਖਾਣ ਲਈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਭਾਈ ਲਾਲੋ ਕਹਿਣ ਲੱਗਾ ਕਿ ਪਾਤਸ਼ਾਹ ਜੀ, ਕੋਧਰੇ ਦੀ ਰੋਟੀ ਹੈ ਅਤੇ ਸਾਗ ਹੈ, ਤੁਸੀਂ ਛਕ ਲਵੋ। ਤਾਂ ਭਾਈ ਲਾਲੋ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣ ਲੱਗਾ ਕਿ ਪਾਤਸ਼ਾਹ ਜੀ, ਪ੍ਰਸ਼ਾਦਾ ਤਿਆਰ ਹੈ, ਤੁਸੀਂ ਪ੍ਰਸ਼ਾਦਾ ਛਕ ਲਵੋ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਬੜੇ ਪ੍ਰਸੰਨ ਹੋ ਕੇ ਕਹਿਣ ਲੱਗੇ ਕਿ ਲਿਆ ਭਾਈ ਲਾਲੋ, ਬੜੀ ਭੁੱਖ ਲੱਗੀ ਹੈ, ਛੇਤੀ ਪ੍ਰਸ਼ਾਦਾ ਲਿਆ। ਤਾਂ ਭਾਈ ਲਾਲੋ ਗੁਰੂ ਨਾਨਕ ਪਾਤਸ਼ਾਹ ਜੀ ਦੇ ਹੱਥ ਧੁਆ ਕੇ ਉਹਨਾਂ ਦੇ ਲਈ ਕੋਧਰੇ ਦੀ ਰੋਟੀ ਅਤੇ ਸਾਗ ਲੈ ਕੇ ਆਉਂਦੇ ਹਨ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਬੜੇ ਪ੍ਰਸੰਨ ਹੋ ਕੇ ਪ੍ਰਸ਼ਾਦਾ ਛਕਦੇ ਹਨ ਅਤੇ ਮਰਦਾਨੇ ਨੂੰ ਕਹਿਣ ਲੱਗੇ ਕਿ ਮਰਦਾਨਿਆ, ਅੱਜ ਤਾਂ ਪ੍ਰਸ਼ਾਦਾ ਛਕਣ ਦਾ ਆਨੰਦ ਆ ਗਿਆ, ਬੜਾ ਆਨੰਦ ਆਇਆ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸੁੱਚੇ ਅਤੇ ਸੱਚੇ ਮਨ ਨਾਲ ਸੇਵਾ ਕੀਤੀ ਹੋਈ ਉਸ ਪਰਮਾਤਮਾ ਨੂੰ ਬੜੀ ਭਾਉਂਦੀ ਹੈ, ਉਸ ਪਰਮਾਤਮਾ ਨੂੰ ਬੜੀ ਚੰਗੀ ਲੱਗਦੀ ਹੈ। ਆਪਾਂ ਸੱਚੇ ਅਤੇ ਸੁੱਚੇ ਮਨ ਨਾਲ ਉਸ ਪਰਮਾਤਮਾ ਨੂੰ ਯਾਦ ਕਰੀਏ, ਗੁਰਬਾਣੀ ਪੜ੍ਹੀਏ, ਹੱਕ ਅਤੇ ਸੱਚ ਦੀ ਕਮਾਈ ਕਰੀਏ, ਕਦੇ ਵੀ ਕਿਸੇ ਦਾ ਬੁਰਾ ਨਾ ਕਰੀਏ, ਹਮੇਸ਼ਾ ਸਰਬੱਤ ਦਾ ਭਲਾ ਮੰਗਦੇ ਰਹੀਏ। ਆਪਾਂ ਦੂਸਰਿਆਂ ਦਾ ਭਲਾ ਮੰਗਾਂਗੇ ਤਾਂ ਹੀ ਪਰਮਾਤਮਾ ਆਪਣਾ ਭਲਾ ਕਰੇਗਾ। ਆਪਾਂ ਨੂੰ ਆਪਣੇ ਲਈ ਕੁਛ ਵੀ ਮੰਗਣ ਦੀ ਲੋੜ ਨਹੀਂ, ਆਪਾਂ ਦੂਸਰਿਆਂ ਲਈ ਮੰਗਾਂਗੇ ਤਾਂ ਪਰਮਾਤਮਾ ਆਪਣੇ ਆਪ ਆਪਾਂ ਨੂੰ ਸਭ ਕੁਛ ਦੇ ਦਿੰਦਾ ਹੈ। ਸੋ ਅੱਜ ਦੀ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।